Welcome back to my YouTube channel. So ਅੱਜ ਮੈਂ ਲੈ ਕੇ ਆਈ ਹਾਂ ਜੀਰੇ ਵਾਲੇ ਆਲੂ ਰੈਸਿਪੀ, ਜੋ ਬਹੁਤ ਹੀ ਈਜ਼ੀ ਆ ਤੇ ਬਹੁਤ ਹੀ ਜਲਦੀ ਜਲਦੀ ਬਣ ਜਾਂਦੀ ਹੈ। So let's start with the recipe. ਸਭ ਤੋਂ ਪਹਿਲਾਂ ਮੈਂ ਲਏ ਥੋੜੇ ਜਿਹੇ ਆਲੂ ਤੇ ਉਹਨਾਂ ਦਾ ਛਿਲਕਾ ਉਤਾਰ ਕੇ ਤੇ ਉਹਨਾਂ ਨੂੰ ਬਰੀਕ ਬਰੀਕ ਕੱਟ ਕਰ ਲਿਆ। ਤੁਸੀਂ ਪੀਸ ਥੋੜੇ ਮੋਟੇ ਵੀ ਕੱਟ ਕਰ ਸਕਦੇ ਹੋ, ਫਿਰ ਤੁਹਾਨੂੰ ਪਾਣੀ ਥੋੜਾ ਜਿਹਾ ਜ਼ਿਆਦਾ ਪਾਣਾ ਪਏਗਾ ਵਿੱਚ, ਜਦੋਂ ਤੁਸੀਂ ਤੜਕਾ ਲਗਾ ਕੇ ਬਣਾਓਗੇ। ਤੇ ਹੁਣ ਮੇਰੇ ਆਲੂ ਕੱਟ ਕੇ ਹੋ ਚੁੱਕੇ ਨੇ ਰੈਡੀ, ਤੇ ਹੁਣ ਮੈਂ ਇੱਕ ਸਾਈਡ ਤੇ ਪਿਆਜ਼ ਕੱਟਾਂਗੀ। ਪਿਆਜ਼ ਲੰਬਾ ਲੰਬਾ ਕੱਟ ਕਰਨਾ ਆ ਤੇ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਥੋੜਾ ਥੋੜਾ ਮੋਟਾ ਪਿਆਜ਼ ਰੱਖਣਾ ਆ। ਹੁਣ ਪਿਆਜ਼ ਅਤੇ ਆਲੂ ਹੋ ਚੁੱਕੇ ਨੇ ਰੈਡੀ। ਦੋਵਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਕੱਟ ਕਰ ਲਿਆ ਆ, ਬਿਲਕੁਲ ਇਕੁਅਲ ਪੀਸਿਸ ਦੇ ਵਿੱਚ। ਤੇ ਹੁਣ ਕੜਾਈ ਦੇ ਵਿੱਚ ਤੇਲ ਪਾ ਕੇ ਤੇ ਕੁਝ ਕੁ ਮੈਂ ਮਸਾਲੇ ਵਿੱਚ ਐਡ ਕੀਤੇ ਨੇ ਤੇ ਨਾਮ ਮੈਂ ਸਕਰੀਨ ਤੇ ਮੈਂਸ਼ਨ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਸਰੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਸਭ ਤੋਂ ਪਹਿਲਾਂ ਵਿੱਚ ਜੀਰਾ ਚੰਗੀ ਤਰ੍ਹਾਂ ਭੁੰਨ ਲਿਆ। ਜੀਰਾ ਭੁੰਨਣ ਤੋਂ ਬਾਅਦ ਮੈਂ ਵਿੱਚ ਪਿਆਜ਼ ਐਡ ਕਰ ਦਿੱਤੇ ਤੇ ਪਿਆਜ਼ਾਂ ਨੂੰ ਤੁਸੀਂ ਓਨੀ ਦੇਰ ਤੱਕ ਭੁੰਨਣਾ ਹੈ ਜਿੰਨੀ ਦੇਰ ਤੱਕ ਲਾਈਟ ਪਿੰਕ ਹੋ ਜਾਣ। ਹੁਣ ਮੇਰੇ ਪਿਆਜ਼ ਹੋ ਚੁੱਕੇ ਨੇ ਲਾਈਟ ਪਿੰਕ ਤੇ ਮੈਂ ਵਿੱਚ ਸਾਰੇ ਮਸਾਲੇ ਐਡ ਕਰ ਦਿੱਤੇ। ਤੁਸੀਂ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰਨੇ ਨੇ। ਕਲਰ ਬਹੁਤ ਹੀ ਵਧੀਆ ਆਇਆ ਸੀ ਮਸਾਲੇ ਦਾ। ਤੇ ਹੁਣ ਦੋ ਤਿੰਨ ਮਿੰਟ ਭੁੰਨਣ ਤੋਂ ਬਾਅਦ ਮਸਾਲਾ ਵਿੱਚ ਮੈਂ ਹਾਫ ਕੌਲੀ ਪਾਣੀ ਦੀ ਪਾ ਦਿੱਤੀ। ਪਾਣੀ ਐਡ ਕਰਨ ਤੋਂ ਬਾਅਦ ਥੋੜੇ ਜਿਹੇ ਟਾਈਮ ਵਾਸਤੇ ਇਹਨੂੰ ਚੰਗੀ ਤਰ੍ਹਾਂ ਰਝਾ ਲੈਣਾ ਹੈ, ਜਿੰਨੀ ਦੇਰ ਤੱਕ ਪਾਣੀ ਪੂਰਾ ਸੁੱਕ ਨਹੀਂ ਜਾਂਦਾ ਉਨੀ ਦੇਰ ਤੱਕ। ਤੇ ਹੁਣ ਪਾਣੀ ਗਿਆ ਹੈ ਪੂਰਾ ਸੁੱਕ ਮਸਾਲੇ ਵਿੱਚੋਂ ਤੇ ਵਿੱਚ ਆਲੂ ਐਡ ਕਰ ਦੇਣੇ ਨੇ ਹੁਣ। ਤੇ ਆਲੂ ਐਡ ਕਰਨ ਤੋਂ ਬਾਅਦ ਮੈਂ ਸੁੱਕੀ ਲਾਲ ਮਿਰਚ ਐਡ ਕਰਦੀ ਪਈ ਹਾਂ, ਕਿਉਂਕਿ ਮੈਂ ਹਰੀ ਮਿਰਚ ਨਹੀਂ ਯੂਜ਼ ਕੀਤੀ। ਤੇ ਹੁਣ ਇਹਨੂੰ ਮੀਡੀਅਮ ਫਲੇਮ ਤੇ ਢੱਕ ਕੇ ਰੱਖ ਦੇਣਾ ਆ ਪੰਜ ਤੋਂ ਦਸ ਮਿੰਟ ਦੇ ਲਈ ਤੇ ਵਿੱਚ ਵਿੱਚ ਦੀ ਹਿਲਾਉਂਦੇ ਰਹਿਣਾ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਲੂ ਜੀਰੇ ਵਾਲੇ ਬਣ ਕੇ ਤਿਆਰ ਹੋ ਚੁੱਕੇ ਨੇ। ਤੇ ਤੁਸੀਂ ਇਹਨਾਂ ਨੂੰ ਪਰੌਂਠੀ ਦੇ ਨਾਲ, ਰੋਟੀ ਦੇ ਨਾਲ, ਬ੍ਰੈਡ ਦੇ ਨਾਲ ਵੀ ਖਾ ਸਕਦੇ ਹੋ। So now I am going to serve. Final look ਬਹੁਤ ਹੀ ਵਧੀਆ ਆਈ ਸੀ। So thank you so much for watching my video. Please like, comment and share. So ਮਿਲਦੇ ਆ ਨੈਕਸਟ ਵੀਡੀਓ ਵਿੱਚ। Bye bye.